ਇੱਥੇ ਜਿਹੜੀ ਇਹ ਫੈਕਟਰੀ ਆ, ਨਜਾਇਜ਼ ਤੌਰ ਤੇ ਲਾਈ ਗਈ ਆ। ਇੱਥੇ ਇਹ ਜਿਹੜੀ ਫੈਕਟਰੀ ਆ, ਇਹ 24 ਘੰਟੇ ਖੜਾਕ ਰਾਤ ਦਿਨ ਚੱਲਣੀ ਹੈ, ਤਿੰਨ ਸ਼ਿਫਟਾਂ ਰਾਤ ਦਿਨ ਆ। ਮਹੱਲੇ ਵਾਲੇ ਲੋਕਾਂ ਨੂੰ ਬੜੀ ਇਹਦੀ ਪ੍ਰੋਬਲਮ ਆਉਣੀ ਆ। ਸਾਡੀ ਲੋਕਾਂ ਦੀ ਇਹ ਇੱਕੋ ਡਿਮਾਂਡ ਆ ਵੀ ਇਹ ਜਿਹੜੀ ਫੈਕਟਰੀ ਬੰਦ ਹੋਣੀ ਚਾਹੀਦੀ ਹਰ ਹਾਲਤ ਵਿੱਚ।
ਕੋਈ ਖੜਕਾ ਕਰਦੀ ਹੈ, ਇਹਨਾਂ ਦੀ ਲੇਬਰ ਬਹੁਤ ਖੜਕਾ ਕਰਦੀ ਹੈ। ਉਹ ਖੜਕਾ ਕਰਕੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ।
ਸਰ, ਮੈਂ ਕੋਈ ਨਹੀਂ ਕਿਹਾ, ਮੈਂ ਇੱਥੇ ਆਪਣਾ ਆਰਾਮ ਨਾਲ ਖੜਾ। ਉਹਨਾਂ ਨੇ ਐਵੇਂ ਹੀ ਸਾਡੇ ਨਾਲ ਪੰਗਾ ਲੈਣ ਲਈ ਜਾਤੀ ਸੂਚਕ ਵਰਡ ਉਹ ਜਾਣ ਕੇ ਕਹਿ ਰਹੇ ਨੇ। ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ। ਮੈਂ 3 ਦਿਨਾਂ ਤੋਂ ਇਹਨਾਂ ਨੂੰ ਕਹਿ ਰਿਹਾ ਕਿ ਪੁਲਿਸ ਥਾਣੇ, ਪੁਲਿਸ ਦੇ ਸਾਹਮਣੇ ਗੱਲ ਕਰ ਲਓ, ਬਟ ਇਹ ਜਾ ਨਹੀਂ ਰਹੇ।
Ludhiana ਦੇ ਪਿੰਡ ਝਾਬੇਵਾਲ ਵਿਖੇ Chemical Factory ਤੋਂ ਪਰੇਸ਼ਾਨ ਲੋਕਾਂ ਨੇ Factory ਦੇ ਬਾਹਰ ਹੀ ਪੱਕਾ ਮੋਰਚਾ ਲਗਾ ਦਿੱਤਾ ਹੈ ਅਤੇ ਫੈਕਟਰੀ ਸੰਚਾਲਕ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ ਅਤੇ ਉਹਨਾਂ ਕਿਹਾ ਕਿ ਫੈਕਟਰੀ ਸੰਚਾਲਕ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਬੋਲਦਾ ਹੈ। ਇਸ ਹੰਗਾਮੇ ਤੋਂ ਬਾਅਦ ਉਸ ਰਸਤੇ ਤੋਂ ਲੰਘ ਰਹੇ ਹਲਕਾ ਸਾਹਨੇਵਾਲ ਤੋਂ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਆਪਣੀ ਗੱਡੀ ਨੂੰ ਰੋਕ ਕੇ ਜਦੋਂ ਪਿੰਡ ਵਾਸੀਆਂ ਤੋਂ ਪੁੱਛਿਆ ਤਾਂ ਉਹਨਾਂ ਨੇ ਜਾ ਕੇ ਮੌਕੇ ਦਾ ਜਾਇਜ਼ਾ ਲਿਆ ਅਤੇ ਸਖਤ ਕਾਰਵਾਈ ਦੀ ਗੱਲ ਕਹੀ ਹੈ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਨੇ ਕਿਹਾ ਕਿ ਇਹ ਜੋ Chemical Factory ਬਣਾਈ ਜਾ ਰਹੀ ਹੈ, ਇਹ ਰਿਹਾਇਸ਼ੀ ਇਲਾਕੇ ਵਿੱਚ ਹੈ, ਇਸ ਨੂੰ ਫੋਕਲ ਪੁਆਇੰਟ ਜਾਂ ਇੰਡਸਟਰੀ ਏਰੀਏ ਵਿੱਚ ਲਗਾਇਆ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਹੈ ਕਿ ਇਸ ਫੈਕਟਰੀ ਵਿੱਚ ਰਾਤ ਨੂੰ ਇੱਥੇ ਰਹਿਣ ਵਾਲੇ ਪ੍ਰਵਾਸੀ ਮਜ਼ਦੂਰ ਰੋਲਾ ਰੱਪਾ ਪਾਉਂਦੇ ਨੇ, ਜਿਸ ਕਾਰਨ ਉਹਨਾਂ ਦਾ ਰਾਤ ਨੂੰ ਸੌਣਾ ਵੀ ਔਖਾ ਹੋਇਆ ਪਿਆ ਹੈ।
ਹਾਂਜੀ, ਨਿਊਜ਼ ਚੈਨਲ ਜੀ, ਇੱਕ ਮਿੰਟ ਜੀ, ਤੇ ਰੋਲ ਹੈ। ਹਾਂਜੀ, ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਵੀਰ ਸਿੰਘ ਕਲੇਰ ਜੀ।
ਦਲਵੀਰ ਜੀ, ਇਹ ਕਿਹੜੀ ਜਗ੍ਹਾ ਤੇ ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ, ਕੀ ਵਜ੍ਹਾ ਹੈ?
ਇਹ ਪਿੰਡ ਭੋਲਾਪੁਰ ਝਾਬੇਵਾਲ ਆ।
ਜੀ।
ਇੱਥੇ ਜਿਹੜੀ ਇਹ ਫੈਕਟਰੀ ਆ, ਨਜਾਇਜ਼ ਤੌਰ ਤੇ ਲਾਈ ਗਈ ਆ।
ਕਾਹਦੀ ਫੈਕਟਰੀ ਕਾਹਦੀ?
ਇਹ Chemical Factory ਆ।
ਅੱਛਾ ਜੀ।
ਜਦੋਂ ਕਿ ਫੈਕਟਰੀ ਲਈ ਫੋਕਲ ਪੁਆਇੰਟ ਬਣੇ ਆ।
ਜੀ।
ਸਰਕਾਰ ਨੇ ਜਿਹੜੀਆਂ ਮਾਨਤਾ ਪ੍ਰਾਪਤ ਜਗ੍ਹਾ ਨੇ, ਜਿਵੇਂ ਸਾਈਕਲ ਵੈਲੀ ਆ, ਫੋਕਲ ਪੁਆਇੰਟ ਆ, ਉੱਥੇ ਇਹ ਚੱਲ ਸਕਦੀ ਆ।
ਜੀ। ਜੀ। ਜੀ।
ਪਰ ਇੱਥੇ ਇਹ ਜਿਹੜੀ ਫੈਕਟਰੀ ਆ, ਇਹ 24 ਘੰਟੇ ਖੜਾਕ ਰਾਤ ਦਿਨ ਚੱਲਣੀ ਹੈ, ਤਿੰਨ ਸ਼ਿਫਟਾਂ, 6 ਤੋਂ 2, 2 ਤੋਂ 10, 10 ਤੋਂ ਸਵੇਰੇ ਫੇਰ 6 ਵਜੇ।
ਜੀ। ਜੀ। ਜੀ।
ਰਾਤ ਦੇ ਨਾਲ ਮਹੱਲੇ ਵਾਲੇ ਲੋਕਾਂ ਨੂੰ ਬੜੀ ਇਹਦੀ ਪ੍ਰੋਬਲਮ ਆਉਣੀ ਆ।
ਜੀ।
ਇਸ ਕਰਕੇ Chemical Factory ਆ, ਤੁਹਾਨੂੰ ਪਤਾ ਪੋਲੂਸ਼ਨ ਬਹੁਤ ਹੋਣਾ।
ਜੀ।
ਇਹਨੂੰ ਬੰਦ ਕਰਾਉਣ ਦੇ ਲਈ ਲੋਕਾਂ ਨੇ ਤਹੱਈਆ ਕੀਤਾ। ਇਲਾਕੇ ਦੇ ਲੋਕ ਇਕੱਠੇ ਹੋ ਕੇ ਇਸ ਗੱਲ ਦੇ ਲਈ ਇੱਥੇ ਅੱਜ ਜਿਹੜਾ ਇਹ ਮੁਜ਼ਾਹਰਾ ਕਰ ਰਹੇ ਆ।
ਜੀ।
ਇਹ ਮਾਲਕ ਨੂੰ ਮਿਲੇ ਵੀ ਆ, ਉਹਨੂੰ ਰਿਕੁਐਸਟ ਵੀ ਕੀਤੀ ਆ ਕਿ ਤੁਸੀਂ ਇਹ ਇੱਥੇ ਨਾ ਕੰਮ ਕਰੋ, ਪਰ ਉਹ ਬਜ਼ਿੱਦ ਆ। ਇਸ ਕਰਕੇ ਸਾਨੂੰ ਇਹਦੇ ਖਿਲਾਫ ਨਾਅਰੇਬਾਜ਼ੀ ਕਰਨੀ ਪਈ ਆ। ਸਾਡੀ ਲੋਕਾਂ ਦੀ ਇਹ ਇੱਕੋ ਡਿਮਾਂਡ ਆ ਵੀ ਇਹ ਜਿਹੜੀ ਫੈਕਟਰੀ ਬੰਦ ਹੋਣੀ ਚਾਹੀਦੀ ਹਰ ਹਾਲਤ ਵਿੱਚ, ਫੈਕਟਰੀ ਨਹੀਂ ਚੱਲਣੀ ਚਾਹੀਦੀ।
ਜੀ। ਸ਼ਿਕਾਇਤ ਦਿੱਤੀ ਹੈ ਜੀ ਤੁਸੀਂ?
ਹਾਂ, ਦਿੱਤੀ, ਇਹਦੀ ਰਿਪੋਰਟ ਵੀ ਕਰਾਈ ਆ। ਡੀਜੀਪੀ ਤੋਂ ਰਿਪੋਰਟ ਹੋ ਕੇ ਉਹ ਥਾਣੇ ਵੀ ਆ ਗਈ ਆ।
ਜੀ।
ਕਾਨੂੰਨੀ ਕਾਰਵਾਈ ਵੀ ਅਸੀਂ ਕਰ ਰਹੇ ਹਾਂ।
ਥਾਣਾ ਕਿਹੜਾ ਪੈਂਦਾ ਜੀ?
ਜਮਾਲਪੁਰ ਥਾਣਾ ਪੈਂਦਾ ਵਾ।
ਹੁਣ ਕੀ ਮੰਗ, ਕੀ ਬੰਦ ਕਰਾਉਣ ਦੀ ਮੰਗ ਕਰਦੇ ਹੋ?
ਹਾਂ, ਬੰਦ ਕਰਾਉਣ ਦੀ।
ਜੇਕਰ ਕੋਈ ਸੁਣਵਾਈ ਨਾ ਹੋਈ ਤਾਂ ਕਿਸੇ ਮੰਤਰੀ ਦੇ ਨਾਲ, ਕਿਸੇ ਲੀਡਰ ਨਾਲ ਮਿਲੋਗੇ?
ਹਾਂ, ਜੇ ਨਾ ਸਾਡੀ ਸੁਣਵਾਈ ਹੋਈ, ਅਸੀਂ ਸਰਕਾਰ ਤੇ ਵੀ ਦਬਾਅ ਬਣਾਵਾਂਗੇ, ਮੰਤਰੀਆਂ ਨੂੰ ਮਿਲਾਂਗੇ, ਖਾਸ ਕਰਕੇ ਚੰਡੀਗੜ੍ਹ ਰੋਡ ਵੀ ਜਾਮ ਕਰਾਂਗੇ।
ਜੀ। ਜੀ।
ਤੇ ਅਸੀਂ ਇਹਨੂੰ ਹਰ ਹਾਲਤ ਵਿੱਚ ਹਰ ਹਰਬਾ ਜਰਬਾ ਵਰਤਾਂਗੇ, ਫੈਕਟਰੀ ਨਹੀਂ ਕਿਸੇ ਕੀਮਤ ਤੇ ਵੀ ਚੱਲਣ ਦੇਣੀ। ਇਹ ਸਾਡਾ ਤਹੀਆ ਕੀਤਾ। ਸਾਨੂੰ ਰੋਜ਼ ਇੱਥੇ ਭਾਵੇਂ ਸਵੇਰ ਤੋਂ ਲਾ ਕੇ ਸ਼ਾਮ ਤੱਕ ਨਾਅਰੇਬਾਜ਼ੀ, ਮੁਰਦਾਬਾਦ ਜਿੰਦਾਬਾਦ ਕਰਨੀ ਪਵੇ, ਕਰਾਂਗੇ ਔਰ ਲੋਕਾਂ ਦਾ ਸਾਥ ਤੇ ਸਹਿਯੋਗ ਸਾਡੇ ਨਾਲ ਆ। ਅੱਜ ਅਸੀਂ ਆ ਥੋੜ੍ਹੇ ਜਿਹੇ ਘਰ ਆ ਸਾਡੇ ਇਕੱਠੇ ਹੋਏ, ਫਿਰ ਅਸੀਂ ਜੰਗੀ ਪੱਧਰ ਦੇ ਉੱਤੇ ਲਾਗਲੇ ਲਾਗਲੇ ਪਿੰਡਾਂ 'ਚ ਵੀ ਜਿੱਥੇ ਜਿੱਥੇ ਵੀ ਸਾਡਾ ਤਾਲਮੇਲ ਬਣਾ ਕੇ ਲੋਕਾਂ ਦੇ ਨਾਲ, ਜਿਵੇਂ ਟ੍ਰੇਡ ਯੂਨੀਅਨਾਂ ਕੰਮ ਕਰਦੀਆਂ, ਕਿਸਾਨ ਯੂਨੀਅਨ ਵਾਲੇ ਵੀ ਹੋਏ, ਮਜ਼ਦੂਰ ਯੂਨੀਅਨ ਵਾਲੇ ਹੋਏ, ਅਸੀਂ ਉਹਨਾਂ ਨਾਲ ਵੀ ਲਿੰਕ ਬਣਾ ਕੇ ਤੇ ਇਹਨੂੰ ਬੰਦ ਕਰਾਉਣ ਦਾ ਜਿਹੜਾ ਉਪਰਾਲਾ ਕਰਾਂਗੇ।
ਜੀ।
ਔਰ ਸਾਡੀ ਇੱਕੋ ਡਿਮਾਂਡ ਹੈ ਕਿ ਬੰਦ ਹੋਣੀ ਚਾਹੀਦੀ ਹੈ।
ਮਾਤਾ ਜੀ, ਕੀ ਨਾਮ ਹੈ ਜੀ?
ਕੁਲਵੰਤ ਕੌਰ।
ਕਿਹੜੀ ਜਗ੍ਹਾ ਪ੍ਰਦਰਸ਼ਨ ਕਰ ਰਹੇ ਹੋ ਜੀ?
ਝਾਬੇ ਵਾਲਾ, ਭੋਲਾਪੁਰ ਝਾਬੇ ਵਾਲਾ ਪਿੰਡ ਹੈ ਜੀ।
ਜੀ।
ਹਾਂਜੀ।
ਕੀ ਡਿਮਾਂਡ ਕੀ ਹੈਗੀ ਹੈ ਜੀ, ਕੀ ਵਜ੍ਹਾ?
ਸਾਡੀ ਡਿਮਾਂਡ ਇਹੀ ਹੈ, ਫੈਕਟਰੀ ਬੰਦ ਹੋਣੀ ਚਾਹੀਦੀ।
ਕਾਹਦੀ ਹੈ ਜੀ ਫੈਕਟਰੀ?
ਇਹ ਕੈਮੀਕਲ ਦੀ ਫੈਕਟਰੀ।
ਕੈਮੀਕਲ।
ਰਾਤ ਨੂੰ ਟਰੱਕ ਬਹੁਤ ਆਉਂਦੇ ਆ, ਸਮਾਨ ਦੇ ਬਹੁਤ ਟਰੱਕ ਨੂੰ, ਸਾਨੂੰ ਬਹੁਤ ਪਰੇਸ਼ਾਨ ਹੁੰਦੀ ਹੈ, ਸਾਡੇ ਬੱਚਿਆਂ ਨੂੰ ਬਹੁਤ ਪਰੇਸ਼ਾਨ ਹੁੰਦੀ ਹੈ।
ਜੀ।
ਕੋਈ ਸਾਨੂੰ ਸੌਣੇ ਦਾ ਬਹੁਤ ਉਹ ਹੈ, ਸਾਡੇ ਖੜਕਾ ਕਰਦੇ ਆ, ਇਹਨਾਂ ਦੀ ਲੇਬਰ ਬਹੁਤ ਖੜਕਾ ਕਰਦੀ ਹੈ।
ਇਹ ਚੂੜੇ 'ਚ ਮਾਰਦਾ,
ਉਹ ਖੜਕਾ ਕਰਕੇ ਸਾਨੂੰ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ, ਫਿਰ ਸਾਨੂੰ ਗਰੀਬ ਬਸਤੀ ਕਿਹਾ ਜਾਂਦਾ ਹੈ।
ਜੀ।
ਚੂੜੇ 'ਚ ਮਾਰ।
ਕੀ ਇੱਕ ਬਿਮਾਰੀਆਂ ਦਾ ਜ਼ਿਕਰ ਕੀਤਾ ਜਾ ਰਿਹਾ, ਬਿਮਾਰੀਆਂ?
ਬਿਮਾਰੀਆਂ ਕੋਈ ਵੀ ਬਿਮਾਰੀ ਲੱਗ ਸਕਦੀ, ਜਾਂ ਬੰਦੇ ਨੇ ਸੌਣਾ ਨਹੀਂ, ਬੰਦੇ ਨੂੰ ਨੀਂਦ ਨਹੀਂ ਪੂਰੀ ਹੋਣੀ, ਉਹਨੂੰ ਬਿਮਾਰੀ ਓ ਲੱਗਣੀ ਆ, ਪਰੇਸ਼ਾਨ ਰਹਿਣਾ ਜਦ।
ਜੀ।
ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ।
ਠੀਕ ਆ ਨਾ? ਬੱਚਿਆਂ ਦੇ ਹੁਣ ਪੇਪਰ ਹੁੰਦੇ, ਦਿਨ ਰਾਤ ਟਿਕਦੇ ਨਹੀਂ ਹੈਗੇ। ਭਈਏ ਕੂਕਾਂ ਮਾਰਦੇ ਆ, ਗਾਣੇ ਗਾਤੇ ਆ ਬਹੁਤ, ਭਈਏ ਗਾਣੇ ਗਾਤੇ ਆ। ਜਦ ਭਈਏ ਗਾਣੇ ਗਾ, ਮੈਂ ਬਾਬੂ ਭਈਆਂ ਨੂੰ ਕਿਹਾ ਵੀ ਭਾਈ ਤੁਸੀਂ ਕੂਕਾਂ ਨਾ ਮਾਰੋ, ਵੀ ਪਰੇਸ਼ਾਨ ਨਾ ਕਰੋ। ਇਹਨਾਂ ਨੇ ਭਈਆਂ ਨੇ ਬਾਬੂ ਨੂੰ ਫੋਨ ਕਰਤਾ। ਬਾਬੂ ਆ ਕੇ ਕਹਿੰਦਾ ਵੀ ਇਹ ਤਾਂ ਕਹਿੰਦੇ ਵੀ ਚੂੜੇ ਚਮਾਰ ਹੈ, ਕਹਿੰਦੇ ਚੂੜੇ ਚਮਾਰਾਂ ਨੂੰ ਬਕਵਾਸ ਕਰਨ ਦੀ ਆਦਤ ਹੈ, ਤੁਸੀਂ ਆਪਦਾ ਕੰਮ ਕਰੋ।
ਚੂੜੇ 'ਚ ਮਾਰਨੇ, ਇਹਨਾਂ ਤੇ ਕੀ ਡਰਨਾ,
ਸਾਨੂੰ ਇਹ ਗੱਲ ਦਾ ਬਹੁਤ ਦੁੱਖ ਹੈ।
ਇਹਦਾ ਮੁੱਲ ਲੈਣਾ।
ਇਹਦੀ ਸ਼ਿਕਾਇਤ ਕਰੋਗੇ ਤੁਸੀਂ?
ਸ਼ਿਕਾਇਤ
ਜੋ ਜਾਤੀ ਸੂਚਕ ਸ਼ਬਦ ਬੋਲੇ ਜਾ ਰਹੇ।
ਹੁਣ ਕਰਾਂਗੇ ਜੀ, ਕਰੀ ਹੋਈ ਵੀ ਹੈਗੀ ਆ। ਹਾਂ।
ਜਾਤੀ ਸੂਚਕ ਵਰਡ ਉਹ ਜਾਣ ਕੇ ਕਹਿ ਰਹੇ ਨੇ, ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ।
ਤੁਸੀਂ
ਮੈਂ 3 ਦਿਨਾਂ ਤੋਂ ਇਹਨਾਂ ਨੂੰ ਕਹਿ ਰਿਹਾ ਕਿ ਪੁਲਿਸ ਥਾਣੇ ਪੁਲਿਸ ਦੇ ਸਾਹਮਣੇ ਗੱਲ ਕਰ ਲਓ, ਬਟ ਇਹ ਜਾ ਨਹੀਂ ਰਹੇ। ਹੁਣ ਇਕੱਲੇ 'ਚ ਗੋਦਾਮ ਹੈ, ਗੋਦਾਮ ਹੈ।
ਇਹ ਗੋਡਾਊਨ ਬਣਾਇਆ ਜਾਂ ਫੈਕਟਰੀ? ਗੋਡਾਊਨ।
ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੋਈ ਵੀ ਇੱਦਾਂ ਦਾ ਮਾਲ ਨਹੀਂ ਰੱਖਿਆ ਹੋਇਆ ਜਿਹੜਾ ਇਹਨਾਂ ਨੂੰ ਆਬਜੈਕਸ਼ਨ ਹੋਵੇ, ਬਟ ਇਕੱਠੇ ਹੋ ਕੇ ਕੋਈ ਨਾ ਕੋਈ ਦਿੱਕਤ ਕ੍ਰੀਏਟ ਕਰ ਰਹੇ ਨੇ।
ਕੀ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਸਰ, ਇਹ ਪਹਿਲਾਂ ਹੀ ਜਦ ਵੀ ਗੱਲ ਕਰਨ ਲੱਗੋ ਕੋਈ ਨਾ ਕੋਈ ਪੁੱਠੀ ਜਿਹੀ ਗੱਲ ਕਰ ਦਿੰਦੇ ਨੇ ਕਿ ਮੈਨੂੰ ਜਾਤੀ ਸੂਚਕ ਵਰਡ ਕਹੇ, ਇੱਦਾਂ ਕਿਹਾ। ਅਸੀਂ ਕੁਝ ਨਹੀਂ ਕਿਹਾ ਇਹਨਾਂ ਨੂੰ, ਬਟ ਜਦੋਂ ਇਕੱਠੇ ਹੋ ਜਾਂਦੇ ਨੇ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਰਦੇ ਨੇ।
ਜੀ।
ਤਾਂ ਅਸੀਂ ਇਹਨਾਂ ਨੂੰ ਇਹੋ ਕਿਹਾ ਕਿ ਸਾਨੂੰ ਕੋਈ ਵੀ ਗੱਲ ਆਪਾਂ ਇਕੱਲੇ 'ਚ ਨਹੀਂ ਕਰਾਂਗੇ, ਤੁਸੀਂ ਜੋ ਵੀ ਹੈ ਥਾਣੇ ਆ ਕੇ ਸਾਡੇ ਨਾਲ ਗੱਲ ਕਰੋ, ਤਾਂ ਅਸੀਂ ਥਾਣੇ ਪੁਲਿਸ ਦੇ ਸਾਹਮਣੇ ਗੱਲ ਕਰ ਲਾਂਗੇ ਤਾਂ ਕਿ ਕੋਈ ਵੀ ਬਦਜ਼ੁਬਾਨੀ ਨਹੀਂ ਰਹੂਗੀ। ਇਹਨਾਂ ਨੇ ਸਾਨੂੰ ਬਹੁਤ ਕੁਝ ਕਿਹਾ, ਅਸੀਂ ਪਿੱਛੇ ਹੋ ਗਏ, 100 ਬੰਦਾ ਇਕੱਠਾ ਹੋਇਆ ਹੋਇਆ, ਤਾਂ ਅਸੀਂ ਇਹਨਾਂ ਨੂੰ ਹਜੇ ਤੱਕ ਇੱਦਾਂ ਕੁਝ ਨਹੀਂ ਕਿਹਾ।
ਕੀ ਲੱਗਦਾ ਜੀ, ਇਲਾਕੇ ਦੇ ਲੋਕ ਨੇ, ਅਗਰ ਉਹਨਾਂ ਦੀ ਕੋਈ ਡਿਮਾਂਡ ਹੈ ਤਾਂ ਉਹਨਾਂ
ਕੋਈ ਡਿਮਾਂਡ ਨਹੀਂ ਹੈ। ਇਹਨਾਂ ਨੂੰ ਮੈਂ ਕਿਹਾ ਸੀਗਾ, ਮੈਂ ਕਿ ਸੜਕ ਠੀਕ ਕਰਾਣੀ, ਉਹ ਵੀ ਮੈਂ ਕਰਾ ਕੇ ਦੂੰਗਾ, ਲਾਈਟਿੰਗ ਠੀਕ ਕਰਾ ਕੇ ਦੂੰਗਾ। ਇਹਨਾਂ ਦੇ ਇੱਕ ਤੁਸੀਂ ਪਿੱਛੇ ਦੇਖੋਗੇ ਪੋਲ ਗਿਰਿਆ ਹੋਇਆ ਹੈ ਗਲੀ ਦਾ, ਉਹ ਪੋਲ ਵੀ ਮੈਂ ਆਪਣੇ ਪੈਸੇ ਖਰਚ ਕੇ ਠੀਕ ਕਰਾ ਰਿਹਾ, ਉਸ 'ਚ ਵੀ ਆਬਜੈਕਸ਼ਨ ਹੈ। ਰਾਤੀ ਇਹ ਕੁੰਡੀਆਂ ਮਾਰਦੇ ਨੇ। ਅਗਰ ਤੁਸੀਂ ਦੇਖੋਗੇ ਲਾਸਟ ਵਾਲਾ ਪੋਲ ਗਿਰਿਆ ਪਿਆ। ਅਸੀਂ ਉਹਨੂੰ ਬਿਜਲੀ ਦਫ਼ਤਰ ਵਾਲਿਆਂ ਨੂੰ ਕਿਹਾ, ਉਹ ਕਹਿੰਦੇ ਠੀਕ ਹੈ, ਅਸੀਂ ਲਗਾ ਜਾਂਦੇ ਹਾਂ, ਬਟ ਇਹ ਲਗਾਉਣ ਨਹੀਂ ਦੇ ਰਹੇ। ਕਹਿੰਦੇ ਪੋਲ ਅਗਰ ਅੱਜ ਮੈਂ ਦੀਵਾਰ ਕੱਢ ਦੇਣਾ, ਪੋਲ ਗਿਰ ਜਾਏਗਾ, ਕਿਸੇ ਦੇ ਸੱਟ ਫੇਟ ਲੱਗ ਜਾਏਗੀ ਜਾਂ ਪਟਾਕਾ ਪੈ ਜਾਏਗਾ, ਤਾਂ ਉਹ ਨਹੀਂ ਕਰ ਰਹੇ। ਇਹ ਉਹਦੇ ਵਿੱਚ ਵੀ ਕੋਆਪਰੇਟ ਨਹੀਂ ਕਰ ਰਹੇ। ਇਹਨਾਂ ਨੂੰ ਪੋਲ ਰਾਤੀ ਕੁੰਡੀਆਂ ਮਾਰਨ ਲਈ ਚਾਹੀਦੀਆਂ, ਅਸੀਂ ਉਹ ਠੀਕ ਹੋ ਜਾਏਗਾ ਤਾਂ ਕੁੰਡੀਆਂ ਨਹੀਂ ਵੱਜਣਗੀਆਂ, ਉਹਦੇ ਲਈ ਆਬਜੈਕਸ਼ਨ ਕਰ ਰਹੇ। ਧੰਨਵਾਦ ਜੀ। ਹੁਣ
ਰੋਲ ਐਮਐਲਏ ਸਾਹਿਬ, ਇੱਕ ਮਾਮਲਾ ਧਿਆਨ ਚ ਆਇਆ ਪਿੰਡ ਵਾਸੀ।
ਮੈਂ ਤੇ ਕੁਦਰਤੀ ਇੱਕ ਭੋਗ ਤੋਂ ਆ ਕੇ ਇੱਥੋਂ ਖਵਾਜਕੇ ਤੋਂ ਲੰਘ ਰਿਹਾ ਸੀ ਸਾਹਿਬਣ ਝਾਬੇਵਾਲ ਚੋਂ, ਜਦੋਂ ਸਾਰੇ ਪਿੰਡ ਵਾਸੀ ਖੜੇ ਹੋਏ ਦੇਖੇ ਤੇ ਫਿਰ ਕਿਉਂਕਿ ਮੇਰਾ ਪਿੰਡ ਹੈ, ਮੇਰੇ ਪਰਿਵਾਰ ਹੈ, ਮੈਂ ਰੋਕ ਕੇ ਪੁੱਛਿਆ ਵੀ ਕੀ ਗੱਲ ਹੋਈ। ਉਹ ਕਹਿੰਦੇ ਪਿੱਛੇ ਇੱਕ ਫੈਕਟਰੀ ਲੱਗ ਰਹੀ ਹੈ ਕੈਮੀਕਲ ਦੀ। ਫੈਕਟਰੀ ਦੌਰਾ ਕੀਤਾ, ਇਹ ਕਹਿੰਦੇ ਅਸੀਂ ਗੋਦਾਮ ਬਣਾਇਆ, ਪਰ ਮੈਂ ਅਫਸਰਾਂ ਨੂੰ ਕਿਹਾ ਕਿ ਸਾਰੀ ਚੈੱਕਅਪ ਕਰਾ ਲੈਣਾ ਕਿ ਕਾਹਦੀ ਮਨਜ਼ੂਰੀ ਲੈ ਰਹੇ ਆ, ਕਿੱਥੋਂ ਮਨਜ਼ੂਰੀ ਲਈ ਹੈ, ਕਿਵੇਂ ਬਣਿਆ, ਕਿਉਂ ਬਣਿਆ। ਤੇ ਜੇ ਕੋਈ ਇੰਡਸਟਰੀ ਜਾਂ ਪਿੰਡ ਵਾਸੀ ਨੇ ਨਾਰਾਜ਼ ਹੋਏ ਤਾਂ ਆਪਾਂ ਪਿੰਡ ਨੂੰ ਪਹਿਲ ਦੇਣੀ ਹੈ, ਜਿਵੇਂ ਪਿੰਡ ਕਹੂਗਾ ਉਦਾਂ ਹੋਊ।
ਵੈਰੀ ਗੁੱਡ, ਸ਼ਾਬਾਸ਼।
Ludhiana Live ਲਈ ਅਰਜਿੰਦਰ ਸੋਨੀ ਦੀ ਰਿਪੋਰਟ।